ਅੰਮ੍ਰਿਤਸਰ ਪੁਤਲੀ ਕਾਰ ਦੇ ਵਿੱਚ ਗੁਜਰਾਤ ਗੈਸ ਪਾਈਪਲਾਈਨ ਲੀਕ ਹੋ ਗਈ ਹੈ ਦੱਸਿਆ ਕਿ ਵੱਡਾ ਹਾਦਸਾ ਹੋਣੋਂ ਟਲਿਆ ਕਾਰਪੋਰੇਸ਼ਨ ਮੁਲਾਜ਼ਮਾਂ ਨੇ ਗੈਸ ਕੰਪਨੀ ਤੇ ਲਾਪਰਵਾਹੀ ਅਤੇ ਗੁੰਡਾਗਰਦੀ ਦੀ ਦੋਸ਼ ਲਾਈ ਨੇ ਦੱਸਿਆ ਕਿ ਸੀਵਰੇਜ ਕੰਮ ਦੌਰਾਨ ਨਿਯਮਾਂ ਦੀ ਉਲੰਘਣਾ ਵੀ ਕੀਤੀ ਗਈ ਹੈ ਰੈਸਕਿਊ ਟੀਮ ਵੀ ناکਾਮ ਰਹੀ ਹੈ ਸੋ ਇਸ ਸਬੰਧ ਵਿੱਚ ਕਾਰਪੋਰੇਸ਼ਨ ਮੁਲਾਜ਼ਮ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਮੌਕੇ ਤੇ ਮੌਜੂਦ ਮਿਊਨਿਸਪਲ ਕਾਰਪੋਰੇਸ਼ਨ ਦੇ ਮੁਲਾਜ਼ਮਾ ਨੇ ਦੱਸਿਆ ਕਿ ਜਿਹੜੇ ਕਰਮਚਾਰੀ ਨਾ ਸਿਰਫ ਅਨਪੜ ਨੇ ਸਗੋ ਉਹਨਾਂ ਨੂੰ ਗੈਸ ਲਾਈਨ ਸੰਭਾਲਣ ਦੀ ਕੋਈ ਜਾਣਕਾਰੀ ਵੀ ਨਹੀਂ ਹੈ। ਲੱਗਦਾ ਹੈਗਾ ਕਿ ਜਿਹੜੀ ਇਹ ਗੈਸ ਪਾਈਪਲਾਈਨ ਵਾਲੇ ਹੈਗੇ ਕੋਈ ਜਨਤ ਕੰਪਨੀ ਵਾਲੇ ਅਸੀਂ ਇਹਨਾਂ ਨੂੰ ਪਿਛਲੇ 7 ਡੇਸ ਤੋਂ ਕਹਿ ਰਹੇ ਆ ਕਿ ਭਈ ਸਾਡੀ ਇੱਥੇ ਸੀਵਰੇਜ ਦਾ ਕੰਮ ਚੱਲਣਾ ਜਿਹੜੀ ਕਿ ਸਾਡੀ ਬਿਪਲੀ ਸਾਹਿਬ ਕੋਤਵਾਰਾ ਤੋਂ ਹੋਰ ਸਮਿਟਰੀ ਬਾਜ਼ਾਰ ਸਾਡਾ ਮਹਾਵੀਰ ਗਲੀ ਕਪੂਦਾਲੀ ਗਲੀ ਔਰ ਸਾਡੀ ਕਬਰ ਵਾਲੀ ਗਲੀ ਇਸ ਜਿੰਨਾ ਸਮੁੱਚਾ ਲੱਕ ਹੈਗਾ ਜੀ ਇਹਦੇ ਵਿੱਚ ਸੀਵੇਲ ਲਾਈਨ ਸਾਡੀ ਜਿਹੜੀ ਉਥੋਂ ਡਾਟ ਦੇ ਵਿੱਚ ਜਾਦੀ ਉਹ ਲਾਈਨ ਟੈਡ ਹੋ ਚੁੱਕੀ ਹੈ ਜੀ ਉਹ ਜੋ ਜਿਹੜੀ ਲਾਈਨ ਹੈ ਉਹ ਸਾਡੀ ਲਾਈਨ ਬੈਡ ਲੈ ਵਾ ਤੇ ਕੋਈ ਲਗਭਗ 8 ਤੋਂ 10 ਫੀਟ ਦੇ ਉੱਤੇ ਹੈਗੀ ਹੈ ਜੀ ਅਸੀਂ ਪਿਛਲੇ 7 ਡੇਸ ਤੋਂ ਉਹਨਾਂ ਨੂੰ ਕਹਿ ਰਹੇ ਹਾਂ ਕਿ ਭਈ ਜਿਹੜੀ ਜਿਹੜੀ ਤੁਹਾਡੀ ਗੈਸ ਲਾਈਨ ਹੈ ਇਹਨਾਂ ਜਿਹੜੇ ਹੈਡ ਆਫ ਦਾਪਾਰਟਮੈਂਟ ਦੇ ਸਤਿਨ ਤੰਬੇਦੀ ਜੀ ਨੇ ਹੈਂਡਓਵਰ ਡਿਪਾਰਟਮੈਂਟ ਨੇ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਜੀ ਆਪਣੀ ਜਿਹੜੀ ਲਾਈਨ ਹੈ ਗੈਸ ਇਹਨੂੰ ਸ਼ਿਫਟ ਕਰੋ ਉੱਥੋਂ ਇਹਨਾਂ ਦੀ ਇੱਕ ਗੈਸ ਲਾਈਨ ਹੈ ਜਿਹੜੀ ਸਾਡੀ ਸੀਵਰੇਜ ਦੀ ਹੋਤੀ ਚੋਂ ਨਿਕਲੀ ਆ ਜਿਸ ਦੇ ਕਰਕੇ ਸਾਡਾ ਸੀਵਰੇਜ ਦਾ ਲਾਈਨ ਜਿਹੜਾ ਉਹ ਡੈਡ ਹੋ ਚੁੱਕਿਆ ਹੈਗਾ ਅਸੀਂ ਬੜੀ ਮੁਸ਼ਕਲ ਕਾਰਗ੍ਰੇਸ਼ਨ ਨੂੰ ਕਿਹਾ ਕਿ ਤਾਂ ਇਹਦੇ ਵਿੱਚ 18 ਇੰਚ ਦਾ ਸੀਵਰੇਜ ਲਾਈਨ ਪਾਣ ਲੱਗੇ ਹੈਗੇ ਜੀ ਜਿਹੜਾ ਕਿ ਸਾਡਾ 8 ਤੋਂ 10 ਫੁੱਟ ਲੈਵਲ ਦੇ ਉੱਤੇ ਜਾਣਾ ਹੈਗਾ ਜੀ ਚਲੋ ਇਹਨਾਂ ਨੂੰ ਆਪ ਸੱਤ ਦਿਨ ਤੋਂ ਕਹਿ ਰਹੇ ਸੱਤ ਦਿਨ ਤੋਂ ਇਹਨਾਂ ਨੇ ਕੁਝ ਨਹੀਂ ਕੀਤਾ ਜੀ ਐਂਡ ਦਾ ਐਂਡ ਅਸੀਂ ਇਹਨਾਂ ਨੂੰ ਅੱਜ ਗਿਆ ਕਿ ਅਸੀਂ ਅੱਜ ਲਾਈਨ ਪਾ ਰਹੇ ਆ ਸੋ ਇਹਨਾਂ ਨੇ ਆਪਣੀ ਇਸ ਟੀਮ ਵਿੱਚ ਜਿਹੜੀ ਕਿ ਟੀਮ ਨੂੰ ਕੁਝ ਨਹੀਂ ਆਂਦਾ ਉਹਨਾਂ ਨੂੰ ਕੋਈ ਨੌਲੇਜ ਨਹੀਂ ਆ ਕਿ ਗੈਸ ਲਾਈਨ ਜਿਹੜੀ ਇਹਨਾਂ ਦੀ ਪਾਈਪ ਲਾਈਨ ਆ ਉਹ ਕਿਸ ਲੈਵਲ ਤੇ ਹੈਗੀ ਹੈ ਜਾਂਦੇ ਨੇ ਟੀਮ ਹੈ ਹੀ ਆਪਣੀ ਜਿਹੜੇ ਸਾਡੇ ਚਾਈ ਸਾਹਿਬ ਨੇ ਸਾਡੀ ਜਿਹੜੇ ਟੀਮ ਮੈਂਬਰਸ ਨੇ ਕੋਲ ਪੋਜੀਸ਼ਨ ਦੇ ਉਹ ਸਾਰੇ ਇੱਥੇ ਹੀ ਨੇ ਮੌਜੂਦ ਨੇ ਉਹਨਾਂ ਨੇ ਜਦੋਂ ਲਾਕੇ ਖਲੋਗੇ ਕਹਿੰਦੇ ਚਾਰ ਫੁੱਟ ਦੇ ਸਾਡੀ ਗੈਸ ਲਾਈਨ ਆ ਤੇ ਤੁਸੀਂ 3 ਫੁੱਟ ਦਾ ਕੇ ਕੰਮ ਕਰੋ 3 ਫੁੱਟ ਦੀ ਬਾਤ ਹੋਈ ਥੋੜਾ ਮੈਨੂਰ ਕੰਮ ਕਰ ਦੋ ਸੋ ਅਸੀਂ ਇਹਨਾਂ ਦੀ ਤੇ ਸਾਡੀ ਕਾਰਪੋਰੇਸ਼ਨ ਦੀ ਸੁਪਰਵਾਈਜ਼ਨ ਵਿੱਚ ਸਾਡਾ ਕੰਮ ਚੱਲ ਰਿਹਾ ਜੀ ਇਹਨਾਂ ਦੇ ਕੀ ਹੋਇਆ ਜੀ ਇਹਨਾਂ ਦੇ ਜਦੋਂ ਅਸੀਂ 2 ਫੁੱਟ ਗਏ ਆ ਲਗਭਗ 2 ਤੋਂ 2.5 ਫੁੱਟ ਤੇ ਇਹਨਾਂ ਦੀ ਇੱਕ ਲਾਈਨ ਡੈਮੇਜ ਹੋ ਗਈ ਜੀ ਉਹ ਇਹ ਕੰਦੇ ਜੀ ਸਾਨੂੰ ਪਤਾ ਹੀ ਨਹੀਂ ਸਾਡੀ 2 ਸਵਾ 2.5 ਫੁੱਟ ਤੇ ਸਾਡੀ ਲਾਈਨ ਹੈਗੀ ਆ ਤੇ ਜਿਹੜੀ ਇਹਨਾਂ ਦੀ ਰੈਸਕਿਊ ਟੀਮ ਹੈ ਜੀ ਇਹ ਰੈਸਕਿਊ ਟੀਮ ਦਾ ਇਹ ਕੰਮ ਬੰਦਾ ਸੀ ਕਿ ਜੇ ਮਾਲਕੇ ਮਿਸੈਪ੍ਰਿੰਗ ਹੁੰਦੀ ਆ ਤੋ ਉਹ ਵਾਲ ਦੇ ਲਾਕੇ ਤਵੇ ਜੀ ਜਦ ਕੀ ਰੈਸਕਿਊ ਟੀਮ ਦੇ ਜਿਹੜੇ ਮੁੰਡੇ ਨੇ ਉਹਨਾਂ ਨੂੰ ਕੰਮ ਆਂਦਾ ਹੀ ਨਹੀਂ ਉਹ ਕੀ ਕਰਦੇ ਉਹ ਇਹਨਾਂ ਨੇ ਕੋਈ ਲਫੰਡਰ ਇਹ ਇਹਨਾਂ ਨੇ ਭੱਤੀ ਕਿਤੇ ਆ ਬਦਮਾਸ਼ਾਈ ਦੇ ਮੁੰਡੇ ਜਿਨ੍ਹਾਂ ਨੂੰ ਕੁਝ ਆਂਦਾ ਨਹੀਂ ਆ ਉਹਨਾਂ ਨੂੰ ਇੱਕੇ ਕੰਮ ਆਂਦਾ ਬਦਮਾਸ਼ੀ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਲਾਈਨ ਆ ਜੇਲ ਲਾਈਨ ਡੈਮੇਜ ਹੋ ਜਾਏ ਤੇ ਉਸ ਤੋਂ ਬਾਅਦ ਕੀ ਕਰਨਾ ਹੈਗਾ ਜੀ ਬੜੀ ਮੁਸ਼ਕਲ ਇਹਨਾਂ ਨੇ ਕਾਰ ਕਰਾ ਕੇ ਅੱਧੇ ਪੋਨੇ ਦੇ ਘੰਟੇ ਬਾਅਦ ਜਾ ਕੇ ਇਹਨਾਂ ਨੇ ਉਹ ਗੈਸ ਬੰਦ ਕੀਤੀ ਹੈ ਜੀ ਇਹ ਇਹਨਾਂ ਨੇ ਕੀਤਾ ਹੈ ਜੀ ਔਰ ਇਹ ਗੁਜਰਾਤ ਗੈਸ ਲਾਈਨ ਦਾ ਬੜਾ ਵੱਡਾ ਫੇਲੀਅਰ ਹੈ ਜੀ ਔਰ ਜਿਹੜੀ ਇਹਨਾਂ ਦੀ ਇੱਕ ਸਟੀਲ ਲਾਈਨ ਹੈ ਜਿਹੜੀ ਇਹ ਕਹਿੰਦੇ ਸਾਡੀ 4 ਫੀਟ ਦੇ ਉੱਤੇ ਹੈਗੀ ਆ ਜੇ ਅਸੀਂ ਇਹਨਾਂ ਨੂੰ ਕਿਹਾ ਕਿ ਉਹ ਲਾਈਨ ਬੰਦ ਕਰ ਦਿਓ ਉਹਦੇ ਬਾਰੇ ਇਹ ਜਵਾਬ ਦਿੰਦੇ ਨੇ ਕਿ ਉਹ ਲਾਈਨ ਸਾਡੀ ਪਟਿੰਡਾ ਤੋਂ ਚੱਲਦੀ ਆ ਇੱਥੋਂ ਨਹੀਂ ਬੰਦ ਹੋਣੀ ਪਟਿੰਡਾ ਤੋਂ ਹੋਣੀ ਆ ਔਰ ਜੇ ਕੱਲ ਨੂੰ ਮੰਨ ਲਓ ਸ਼ਹਿਰ ਦੇ ਵਿੱਚ ਕੋਈ ਕੰਮ ਇਹਦਾ ਮਤਲਬ ਆ ਕੋਈ ਕੰਮ ਕਰਾਈ ਨਹੀਂ ਸਕਦੇ ਆਪਾਂ ਵਾਟਰ ਪਾਈਪਲਾਈਨ ਨਹੀਂ ਪਾ ਸਕਦੇ ਆਪਾਂ ਸੀਵਰੇਜ ਲਾਈਨ ਨਹੀਂ ਪਾ ਸਕਦੇ ਇਹ ਕੋ ਕਿਸੇ ਨੂੰ ਕਿਸੇ ਨੂੰ ਢਾਈ ਨਹੀਂ ਦਿੰਦੇ ਜੇ ਨਾਲ ਕੱਲ ਕੋ ਕੋਦੇ ਕੋ ਜਵਾਬ ਨਹੀਂ ਦਿੰਦੇ ਇਹਦਾ ਮਤਲਬ ਆ ਕੋ ਸ਼ਹਿਰ ਉਸੇ ਤੱਕ ਕੰਮ ਹੋਣੀ ਤਾਂ ਕਾ ਨਹੀਂ ਦੀ ਇਹ ਚੀਜ਼ੋ ਕੀ ਨਾ ਜੀ ਜਿਹੜੀ ਮਾਰਕੀਟ ਪੇ ਉਹਨੇ ਜਿਹੜੀਆਂ ਖਾਨਦਨ ਜਿਤ ਮਾੜਾ ਬਣਾ ਨੇ ਕੋਈ ਵੱਡਾ ਆਫਸਰ ਵੀ ਹੋ ਸਕਦਾ ਪਾਜੀ ਇਹ ਤਾਂ ਸੱਚੇ ਬਾਦਸ਼ਾਹ ਦੀ ਜੇਬ ਆ ਰਹੀ ਆ ਇਹਦੇ ਪੇਪਲੀ ਸਾਹਿਬ ਕੋਤਵਾਲਾ ਲੱਗ ਗਿਆ ਇਹਦੇ ਸਮਝੋ ਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ ਕਿ ਕੋਈ ਮਿਸਐਪੀ ਨਹੀਂ ਹੋਈ ਨਹੀਂ ਤੇ ਇਹਨਾਂ ਵੱਲੋਂ ਕੋਈ ਘਾਟ ਨਹੀਂ ਰਹੀ ਸੀ ਇਹ ਅੱਜ ਇੱਥੇ ਬਲਾਸਟੀ ਹੋਣਾ ਸੀ ਜੋ ਸਿਸਟਮ ਹੈਗਾ ਸੀ ਆੰਦਾ ਨਨ ਕੁਛਿਆਗਾ ਨਿਕਲ ਫਿਰ ਸਭ ਤੋਂ ਵੱਡੀ ਗੱਲ ਇਹਨਾਂ ਕੋਈ ਡਿਜ਼ਾਈਨ ਚਾੜਦੀ ਹੈਗਾ ਦੱਸੋ ਔਰ ਤੁਸੀਂ ਬਲੀਵ ਕਰੋਗੇ ਇੱਕ ਜਗ੍ਹਾ ਤੋਂ ਮਤਲਬ 2.5 ਫੁੱਟ ਤੋਂ 3-3 ਗੈਸ ਪਾਈਪ ਲਾਈਨ ਜਾਦੀ ਹੈ ਨਾ ਇੱਕ ਸਟੀਲ ਗੈਸ ਪਾਈਪ ਲਾਈਨ ਜਾਦੀ ਆ ਇੱਕ ਸਾਡੇ ਸੀਵਰੇਜ ਦੇ ਵਿੱਚੋਂ ਜਾਦੀ ਆ ਜਿਹੜੀ ਕਿ 8 ਫੁੱਟ 9 ਫੁੱਟ ਦਾ ਸਾਡੇ ਬੈਡ ਲੈਵਲ ਤੇ ਭਾਈ ਆ ਮੈਂ ਹੁਣ ਤੁਹਾਨੂੰ ਇੱਕ ਵਾਰੀ ਮੈਂ ਸ਼ਾਇਦ ਤੁਸੀਂ ਦੇਖੀ ਵੀ ਸੀ ਔਰ ਇੱਕ ਇਹਨੇ 2 ਫੁੱਟ ਦੇ ਜਾ ਰਹੀ ਇੱਕ ਜਗ੍ਹਾ ਤੋਂ 3-3 ਗੈਸ ਲਾਈ ਜਾ ਰਹੀ ਹੈ ਇਹਨਾਂ ਦਾ ਕੋਈ ਅਧਿਕਾਰੀ ਵੱਡਾ ਕਿ ਇਹ ਤਾਂ ਕੋਈ ਨਾ ਪਹੁੰਚੇ ਨਹੀਂ ਬਿਲਕੁਲ ਨਹੀਂ ਜੀ ਸਪਤੈ ਨੇ ਤਰਵੇਦੀ ਜਿਲ੍ਹਾ ਮੇਰੀ ਪਿਛਲੇ 7 ਦਿਨ ਤੋਂ ਗੱਲ ਹੋ ਰਹੀ ਹੈ ਜੀ ਉਹ ਹੁਣ ਵੀ ਮੈਂ 1 ਘੰਟੇ ਤੋਂ ਉਹਨਾਂ ਨੂੰ ਕੰਟੀਨਿਊਸਲੀ ਫੋਨ ਕਰ ਰਿਹਾ ਮੇਰੇ ਫੋਨ ਦੇ ਵਿੱਚ ਰਿਕਾਰਡ ਹੈ ਕਿ ਮੈਂ ਉਹਨਾਂ ਨੂੰ ਕਿੰਨੀ ਵਾਰੀ ਫੋਨ ਕੀਤਾ ਹੈਗਾ ਹੱਲੇ ਵੀ ਹੁਣ ਵੀ ਮੇਰੀ ਤੁਹਾਡੇ ਤੋਂ 2 ਮਿੰਟ ਪਹਿਲਾਂ ਗੱਲ ਹੋਈ ਆ ਇਹ ਹੁਣ ਗੈਸ ਲੀਕ ਹੋਣੀ 1 ਘੰਟਾ ਡੇਢ ਘੰਟਾ ਹੋ ਚੱਲਿਆ ਹੈਗਾ ਤੇ 2 ਮਿੰਟ ਪਹਿਲਾਂ ਗੱਲ ਹੋਈ ਕਹਿੰਦੇ ਜਿੱਤੇ 1 ਘੰਟੇ ਦੇ ਅੰਦਰ ਟੀਮ ਆ ਜਾਂਦੀ ਆ ਸਾਡੇ ਇੰਜੀਨੀਅਰ ਆ ਜਾਂਦੇ ਹੈਗੇ ਇਹ ਇਹਨਾਂ ਦਾ ਜਵਾਬ ਹੈ ਜੀ ਅਜੇ ਤੱਕ ਕੋਈ ਇੱਥੇ ਪਹੁੰਚੀ ਹੈ ਟੀਮ ਬਿਲਕੁਲ ਨਹੀਂ ਕੋਈ ਨਹੀਂ ਪਹੁੰਚਿਆ ਜੀ ਟਾਈਮ ਪੋਂੇ ਜਿਆਦਾ ਦਾ ਉਹ ਚੱਲਿਆ ਜੀ ਹਲੇ ਤਾਂ ਕੋਈ ਨਹੀਂ ਆਇਆ ਜੀ ਇਹ ਲਗਭਗ ਸਵਾ 10 10 20 ਦੇ ਨਾਲ ਦੀ ਲਾਈਨ ਲੀਕ ਹੋ ਗਈ ਸੀ ਜੀ ਔਰ ਕਿਸੇ ਟਾਈਮ ਦੇਖ ਲੋ ਜੀ ਹਲੇ ਤਾਂ ਕੋਈ ਨਹੀਂ ਆਇਆ ਉਹਨਾਂ ਨੂੰ ਬੰਦ ਕੀਤਾ ਗਿਆ ਫਿਲਹਾਲ ਜਾਂ ਹਾਇ ਲੀਕਸ ਚੱਲਦਾ ਹੈ ਜੀ ਜਿਹੜੀ 2 ਫੁੱਟ ਦੇ ਇਹਨਾਂ ਦੀ ਸਵਾ 2 ਫੁੱਟ ਦੇ ਜਿਹੜੀ ਲਾਈਨ ਪਈ ਹੈ ਜੀ ਉਹਨੂੰ ਤਾਂ ਫਿਲਹਾਲ ਬੰਦ ਕੀਤਾ ਜੀ ਜਿਹੜੀ ਇਹ ਕਹਦੇ ਸਾਡੀ ਚਾਲ ਖੁੱਟਦੇ ਆ ਉਹਦਾ ਇਹਨਾਂ ਕੋਲ ਕੋਈ ਸਵਿਚ ਹੀ ਨਹੀਂ ਹੈ ਉਹ ਬੇਨਸ ਸਵਿਚ ਦੋ ਜਨਤ ਨਹੀਂ ਹੈ ਜੀ ਉਹ ਉਹ ਜੇ ਕਿਤੇ ਲੀਕ ਹੋ ਗਈ ਤਾਂ ਅੰ ਗੱਡੀਆਂ ਕਿ ਜਿਹੜੇ ਸਿੰਪਲਜ ਦੇ ਕੰਮ ਹੋਣ ਵਾਲੇ ਆ ਜਿਵੇਂ ਪੀਪਲੀ ਸਪੋਰਟ ਦੁਆਰਾ ਕਪੂਰਾ ਵਾਲੀ ਗਲੀਆਂ ਨੇ ਹੋਰ ਜਿਹੜੇ ਨਾਲ ਲੱਗੇ ਇੱਥੇ ਗੰਦਾ ਪਾਣੀ ਸਿਪੜੇ ਦਾ ਦਿਨ ਉਹ ਚਾਰ ਜਾ ਰਿਹਾ ਹੈ ਕੀ ਲੋਕਾਂ ਨੂੰ ਹਜੇ ਇਸੇ ਤਰ੍ਹਾਂ ਹੀ ਜਿਹੜਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਏਗਾ ਇਹਦਾ ਕੋਈ ਹੱਲ ਨਹੀਂ ਨਿਕਲੇਗਾ ਅੱਜ ਦੇਖੋ ਜੀ ਅਸੀਂ ਤਾਂ ਕੰਮ ਹਰ ਹਾਲ ਵਿੱਚ ਆਪਣਾ ਕਰਵਾਣਾ ਹੈ ਜੀ ਚਾਹੇ ਜੋ ਮਰਜੀ ਹੋ ਜਾਏ ਜੀ ਇਹ ਤਾਂ ਗੈਸ ਪਾਈਪ ਲਾਈਨ ਵਾਲਿਆਂ ਨੂੰ ਸੋਚਣਾ ਪਏਗਾ ਕਿ ਉਹਨਾਂ ਨੇ ਕੀ ਕਰਤਾ ਹੈਗਾ ਜੀ ਅਸੀਂ ਇੰਨਾ ਕਰਕੇ ਆਪਣੇ ਇਲਾਕੇ ਵਾਲਿਆਂ ਨੂੰ ਗੰਦਾ ਬਣੀ ਨਹੀਂ ਪੀਂਦਾਂ ਮੰਨੇ ਜੀ ਖਾਲੀ ਗੱਲ ਸੀਵਰੇਜ ਦੀ ਨਹੀਂ ਹੈ ਇਹਦੇ ਵਿੱਚ ਜੀ ਸੀਵਰੇਜ ਜਦੋਂ ਸਾਡੇ ਮੈਂ ਤੁਹਾਨੂੰ ਟੈਕਨੀਕਲ ਚੀਜ਼ ਦੱਸਦਾ ਜਦੋਂ ਸਾਡੇ ਸੀਵਰੇਜ ਭਰਦੇ ਹੈ ਨਾ ਜੀ ਸਾਡਾ ਪੀਣ ਵਾਲਾ ਪਾਣੀ ਵੀ ਨਾਲ ਗੰਦਾ ਹੋ ਜਾਂਦਾ ਹੈ ਜੀ ਉਹ ਪੀਣ ਵਾਲਾ ਪਾਣੀ ਤਾਂ ਤੁਹਾਨੂੰ ਪਤਾ ਉਹਦੇ ਬੇਸਿਕ ਨੀਡ ਹੈ ਪੀਣ ਵਾਲਾ ਪਾਣੀ ਪੀਣਾ ਤਾਂ ਸਾਡਾ ਕੰਮ ਚੱਲਣਾ ਨਹੀਂ ਹੈ ਨਾ ਜੀ ਔਰ ਅਸੀਂ ਤਾਂ ਸਾਡੇ ਕੋਲ ਇਹ ਸਾਡੇ ਕੋਲ ਇਲਾਕੇ ਅੱਜ ਕੋਈ 20-22 ਸਾਲ ਬਾਅਦ ਆਇਆ ਜੀ ਉਹ ਇਹਨਾਂ ਨੇ ਜਦੋਂ ਸੀ ਇਹਨਾਂ ਦੇ ਇਲਾਕੇ 'ਚ ਗਏ ਸੀ ਫਸਟ ਟਾਈਮ ਇਹਨਾਂ ਦੀ ਕੋਈ ਡਿਮਾਂਡ ਸੀ ਜੇ ਸਾਡਾ ਸੀਵਰ ਹੋਰ ਪੀਣ ਵਾਲਾ ਪਾਣੀ ਸਹੀ ਹੋਣਾ ਚਾਹੀਦਾ ਐਸ ਪਰ ਪ੍ਰੋਮਿਸ ਅਸੀਂ ਆਪਣਾ ਉਹ ਲਾ ਕੰਮ ਕਰਦੇ ਆ ਜੀ ਪਰ ਜੋ ਇਹ ਗੈਸ ਪਾਈਪ ਲਾਈਨ ਦੀ ਜੋ ਗੁਜਰਾਤ ਦੀ ਹੁੰਦਾ ਹੈਗਾ ਆਪਣਾ ਸਿਸਟਮ ਹੈ ਜੀ ਇਹਦੇ ਇਹ ਤੋਂ ਅੱਗੇ ਤਾਂ ਕੰਮ ਲੇਗਾ ਕੋਈ ਹੋਏਗਾ ਨਹੀਂ ਜੀ ਸਾਡੇ ਸਾਡੇ ਜਿੰਨੇ ਡਿਵੈਲਪਮੈਂਟ ਦੇ ਕੰਮ ਹੋਣਗੇ ਨਹੀਂ ਇਹ ਤੋਂ ਰੁਕੇ ਜਾਣਗੇ ਜੀ ਤਾਂ ਕਿਆ ਇਸ ਬੰਦੀ ਕੋਈ ਜ਼ਿਲ੍ਹਾ ਪ੍ਰਸ਼ਾਸਨ ਮੈਂ ਪੁਲਿਸ ਪ੍ਰਸ਼ਾਸਨ ਤੱਕ ਕੋਈ ਇਖਤਿਆਰੀ ਇਹਦੇ ਵਿੱਚ ਸੀ ਜਿਹੜੇ ਸਾਡੇ ਕੋਆਰਡੀਨੇਸ਼ਨ ਦੇ ਹਾਇਦ ਸਾਡੇ ਹੈਗੇ ਨੇ ਸਾਡੇ ਕਮਿਸ਼ਨਰ ਸਾਹਿਬ ਨੇ ਸਾਡੇ ਸੀਸੀ ਸਾਹਿਬ ਨੇ ਐਡੀਸ਼ਨਲ ਕਮਿਸ਼ਨਰ ਸਾਹਿਬ ਨੇ ਉਹਨਾਂ ਦੀ ਨੌਲੇਜ ਚੋਂ ਪਰ ਨਿਕਾਲਦਾ ਹੈ ਜੀ ਕਿ ਇਹਨਾਂ ਦਾ ਐਟੀਟਿਊਡ ਵੀ ਦੱਸਦਾ ਜੀ ਕਿ ਕਿੱਦਾਂ ਦਾ ਇਹਨਾਂ ਦਾ ਐਟੀਟਿਊਡ ਆ ਕਿੱਦਾਂ ਦਾ ਬਿਹੇਵੀਅਰ ਹੈ ਇਹ ਜਿੰਨਾ ਦਾ ਜੀ ਔਰ ਅਸੀਂ ਆਪਣੇ ਜਿਹੜਾ ਜਿੰਨਾ ਡਿਪਾਰਟਮੈਂਟ ਉਹਦੀ ਨੌਲੇਜ ਚੋਂ ਲੈਂਦਾ ਜੀ ਇਹ ਹੁਣ ਗੁਜਰਾਣ ਦੇ ਅਸਤੇ ਕੀ ਕੀਤਾ ਇਹ ਦੋਵੇਂ ਦੱਸ ਬਣਗੇ ਜੀ ਜੋ ਸਾਡੀ ਨੌਲੇਜ ਅਕੋਰਡਿੰਗਲੀ ਇਹਨਾਂ ਲੋਕ ਕੋਈ ਐਕਸ਼ਨ ਨਹੀਂ ਲੈ ਗਿਆ ਤਾ ਲੁਰੀਆਨਾ ਲਾਈਵ ਲਈ ਅਮਿਤਾ ਹਾਪਰ ਦੀ ਰਿਪੋਰਟ